Shiromani Akali Dal ਦੇ ਪ੍ਰਧਾਨ
ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜੇ ਆ, ਜੇ ਇਹਨਾਂ ਨੂੰ ਬਾਨਵੇਂ ਦੇ ਸਕਦੇ ਆ, ਉਹ ਬਾਨਵੇਂ ਤੇ ਬਾਨਵੇਂ ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਡਿਟੇਨ ਕੀਤਾ ਗਿਆ ਹੈ ਮੋਹਾਲੀ ਪੁਲਿਸ ਦੇ ਵੱਲੋਂ ਔਰ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। Shiromani Akali Dal ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ ਉਹਨਾਂ ਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਮੋਹਾਲੀ ਤੋਂ ਜਿਹੜੀਆਂ ਦਿਖਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੇ
ਕੇਜਰੀਵਾਲ ਹੀ ਕਰੋ।
ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਗਈ ਹੈ। ਸਰ, ਤੁਸੀਂ ਸਰ ਸਰ ਗੁਰੂ ਘਰ ਜਾਣਾ ਚਾਹੁੰਦੇ ਸੀ, ਗੁਰੂ ਘਰ ਜਾਣ ਤੋਂ ਵੀ ਰੋਕਿਆ ਜੀ।
ਦੇਖੋ, ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ ਵੋਟ ਦੇ ਦਿੱਤਾ।
ਤਾਂ ਬਿਲਕੁਲ ਵੱਡਾ ਨਿਸ਼ਾਨਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਲਗਾਇਆ ਜਾ ਰਿਹਾ ਔਰ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਚੁਣੀ ਹੈ ਪੰਜਾਬ ਜਿਹੜਾ ਉਹ ਕਰ ਲਿਆ ਗਿਆ ਹੈ।